ਗੋਬਿੰਦ ਸਿੰਘ ਜੀ, ਤੇਰੀ ਮਹਿਮਾ ਅਪਰੰਪਾਰ। ਦੇਸ਼ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ। ਤੇਰੇ ਵਰਗਾ ਕੋਈ ਨਾ ਬਲੀਦਾਨ ਦਾ ਦਾਤਾ। ਦਿੱਲੀ ਦੇ ਵਿੱਚ ਪਿਤਾ ਗਵਾਇਆ, ਠੰਡੇ ਬੁਰਜ 'ਚ ਮਾਤਾ। ਦਿੱਲੀ ਦੇ ਵਿੱਚ ਪਿਤਾ ਗਵਾਇਆ, ਠੰਡੇ ਬੁਰਜ 'ਚ ਮਾਤਾ। ਵੱਡੇ ਪੁੱਤਰ ਚਮਕੌਰ 'ਚ ਵਾਰੇ, ਵੱਡੇ ਪੁੱਤਰ ਚਮਕੌਰ 'ਚ ਵਾਰੇ, ਛੋਟੇ ਵਿੱਚ ਦੀਵਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਤੇਰੀ ਮਹਿਮਾ ਅਪਰੰਪਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਤੇਰੀ ਮਹਿਮਾ ਅਪਰੰਪਾਰ। ਕੱਲੇ ਕੱਲੇ ਸਿੰਘ ਨੂੰ ਤੁਸੀਂ ਲੱਖਾਂ ਨਾਲ ਲੜਾਇਆ, ਪਾਣੀ ਪਾਣੀ ਹੋ ਗਈ ਡਰ ਕੇ ਜ਼ਾਲਮ ਦੀ ਤਲਵਾਰ। ਪਾਣੀ ਪਾਣੀ ਹੋ ਗਈ ਡਰ ਕੇ ਜ਼ਾਲਮ ਦੀ ਤਲਵਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਤੇਰੀ ਮਹਿਮਾ ਅਪਰੰਪਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਤੇਰੀ ਮਹਿਮਾ ਅਪਰੰਪਾਰ। ਇਹ ਭਾਰਤ ਦੀ ਧਰਤੀ ਤੁਹਾਡੇ ਗੀਤ ਰਹੇਗੀ ਗਾਉਂਦੀ, ਹਸ਼ਰ ਤੀਰ ਸਰਹੰਦ ਤੇ ਚਮਕੌਰ ਨੂੰ ਸੀਸ ਨਿਵਾਉਂਦੀ। ਹਸ਼ਰ ਤੀਰ ਸਰਹੰਦ ਤੇ ਚਮਕੌਰ ਨੂੰ ਸੀਸ ਨਿਵਾਉਂਦੀ। ਪੰਥ ਖਾਲਸੇ ਦੀ ਹੈ ਸਦਾ ਜੈ ਜੈਕਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਤੇਰੀ ਮਹਿਮਾ ਅਪਰੰਪਾਰ। ਦੇਸ਼ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ। ਦੇਸ਼ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ। ਵਾਹਿਗੁਰੂ ਜੀ ਕਾ ਖਾਲਸਾ।